ਤੁਹਾਡਾ ਜਨਮ ਜਿਹੜਾ ਉਹ ਉੱਧਰ ਦਾ ਕਿ ਇੱਧਰ ਹੋਇਆ?
ਮੇਰਾ ਜਨਮ ਪਾਕਿਸਤਾਨ ਦਾ ਜੀ, 1946 ਦਾ, 6/6/1946।
ਕਿੰਨੇ ਭੈਣ ਭਾਈ?
ਅਸੀਂ ਟੋਟਲ ਸੱਤ ਭੈਣ ਭਰਾ ਹਾਂ ਜੀ।
ਜੀ।
ਤੇ ਜਿਹਦੇ ਚੋਂ ਅਸੀਂ ਪੰਜ ਭੈਣ ਭਰਾ, ਜੀ। ਨਰਿੰਦਰ ਬੀਬਾ ਸਭ ਵੱਡੇ ਗਾਇਕਾਂ ਚੋਂ।
ਉਹਨਾਂ ਦੇ ਸਾਰਿਆਂ ਦੇ ਨਾਮ ਦੱਸੋ ਜ਼ਰਾ ਸਾਡੇ ਦਰਸ਼ਕਾਂ ਨੂੰ।
ਨਰਿੰਦਰ ਬੀਬਾ ਜੀ ਵੱਡੇ ਭੈਣ ਜੀ, ਜੀ। ਜਿਹੜੇ ਕਿ ਬਹੁਤ ਹੀ ਉਹਨਾਂ ਨੇ ਬੁਲੰਦੀਆਂ ਤੇ ਪਹੁੰਚੇ।
ਬੜੇ ਉਮਦਾ ਕਲਾਕਾਰ ਆ ਜੀ, ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।
ਉਸ ਤੋਂ ਛੋਟੇ ਮੇਰੇ ਵੱਡੇ ਵੀਰ ਜੀ ਫਕੀਰ ਸਿੰਘ ਫਕੀਰ।
ਜੀ।
ਉਹਨਾਂ ਨੇ ਵੀ ਕਮਾਲ ਕਰਤੀ, ਮਿਰਜ਼ਾ ਗਾ ਕੇ ਦੁਨੀਆ ਨੂੰ ਦੱਸ ਦਿੱਤਾ।
ਜੀ।
ਉਸ ਤੋਂ ਛੋਟੇ ਵੱਡੇ ਭੈਣ ਜੀ ਮੇਰੇ ਤੋਂ ਸਤਿੰਦਰ ਬੀਬਾ ਜੀ।
ਜੀ।
ਉਹਨਾਂ ਦੀ ਆਵਾਜ਼ ਬੜੀ ਬੁਲੰਦ ਸੀ।
ਕੀ ਕਹਿਣੇ।
ਚਲੋ ਜਲਦੀ ਉਹਨਾਂ ਦੀ ਡੈਥ ਹੋ ਗਈ।
ਜਹਾਨ ਤੋਂ ਰੁਖਸਤ ਹੋ ਗਏ।
ਉਸ ਤੋਂ ਬਾਅਦ ਦਾਸ Amir Singh Rana.
ਜੀ।
ਮੈਨੂੰ ਵੀ ਮੌਕਾ ਮਿਲਿਆ, ਮੈਂ ਵੀ ਇਸ ਲਾਈਨ ਦੇ ਵਿੱਚ ਆ ਗਿਆ।
ਠੀਕ ਹੈ।
ਤੇ ਜਿਹੜਾ ਛੋਟਾ ਮੇਰੇ ਤੋਂ ਰਣਬੀਰ ਰਾਣਾ, ਉਹ ਬਚਪਨ ਤੋਂ ਹੀ ਇਸ ਲਾਈਨ 'ਚ ਹੀ ਸੀ, ਅਸੀਂ ਸਾਰੇ ਇਸ ਲਾਈਨ 'ਚ ਸੀਗੇ।
ਜੀ। ਠੀਕ ਹੈ।
ਉਹ ਨਾਲ ਫਿਰ ਭੈਣ ਜੀ ਦੇ ਨਾਲ ਜਾਂਦੇ ਰਹੇ।
ਠੀਕ ਹੈ ਜੀ।
ਦੋ ਭੈਣ ਭਰਾ ਵੱਡੇ ਸੀ, ਉਹ ਵਿਆਹੇ ਹੋਏ ਸੀ, ਉਹ ਨਹੀਂ ਸੀ ਗਾਉਂਦੇ।
ਅੱਛਾ, ਉਹ ਉਸ ਸਮੇਂ ਵਿਆਹੇ ਸੀ?
ਉਹ ਪਾਕਿਸਤਾਨ 'ਚ ਵਿਆਹੇ ਗਏ ਸੀਗੇ।
ਅੱਛਾ ਜੀ।
ਉਹਨਾਂ ਦੇ ਬੱਚੇ ਸਾਡੇ ਜਿੱਡੇ ਨੇ।
ਤੇ ਉਹ ਮਤਲਬ ਉੱਧਰ ਆ ਜਾਂ ਅੱਜ ਇੱਧਰ ਆ, ਉਹ ਵੀ ਤੁਹਾਡੇ ਨਾਲ?
ਉਹ ਵੀ ਇੱਧਰ ਹੀ ਆ ਗਏ ਜੀ।
ਅੱਛਾ, ਉਹ ਇੱਧਰ, ਹੋਇਆ ਸੀ ਉਹਨਾਂ ਦਾ?
ਉਹਨਾਂ ਦੀ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ ਜੀ।
ਅੱਛਾ, ਤੁਹਾਡੇ ਭੈਣ ਜੀ ਵੀ ਤੇ ਭਾਈ ਸਾਹਿਬ?
ਭਾਈ ਸਾਹਿਬ ਦੀ ਵੀ।
ਅੱਛਾ ਜੀ, ਅੱਛਾ, ਉਹਨਾਂ ਦੇ ਪਰਿਵਾਰ ਹੋਣੇ ਸੀ?
ਉਹਨਾਂ ਦੇ ਪਰਿਵਾਰ ਇੱਥੇ ਸੈੱਟ ਨੇ।
ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਗਾਇਕੀ ਖੇਤਰ 'ਚ ਤੁਹਾਡੇ ਪਰਿਵਾਰ 'ਚੋਂ ਕੌਣ ਆਇਆ? ਬੀਬਾ ਜੀ ਆਏ?
ਸਭ ਤੋਂ ਪਹਿਲਾਂ ਭੈਣ ਜੀ ਕੀਰਤਨ ਸਿੱਖਦੇ ਹੁੰਦੇ ਸੀਗੇ।
ਇੱਕ ਤੁਹਾਡੀ ਗੱਲ ਟੋਕਦਾ, ਬੀਬਾ ਜੀ ਸਾਰੇ ਭੈਣ ਭਰਾਵਾਂ 'ਚੋਂ ਵੱਡੇ ਸਨ?
ਹੁਣ ਸਾਡੇ ਗਾਇਕਾਂ 'ਚੋਂ ਵੱਡੇ ਭੈਣ ਜੀ ਸੀ ਨਰਿੰਦਰ ਬੀਬਾ।
ਅੱਛਾ, ਗਾਇਕਾਂ 'ਚੋਂ, ਪੰਜਾਂ 'ਚੋਂ?
ਪੰਜਾਂ 'ਚੋਂ।
ਠੀਕ ਹੈ।
ਤੇ ਉਹ ਦੋ ਜਿਹੜੇ ਪਹਿਲਾਂ ਵਿਆਹੇ ਸੀ, ਉਹ ਵੱਡੇ ਸੀ ਉਹਨਾਂ?
ਉਹ ਸਭ ਤੋਂ ਵੱਡੇ ਸੀ।
ਠੀਕ ਹੈ।
ਸਭ ਤੋਂ ਵੱਡੇ ਵੀਰ ਜੀ ਸੀ ਸਰਦਾਰ ਰਿਸ਼ਪਾਲ ਸਿੰਘ ਨੰਬਰਦਾਰ।
ਅੱਛਾ ਜੀ।
ਉਦੋਂ ਛੋਟੇ ਬੀਬੀ ਹਰਚਰਨ ਕੌਰ।
ਠੀਕ ਹੈ।
ਬਸ ਉਹਨਾਂ ਦੋਨਾਂ ਦੀ ਡੈਥ ਹੋ ਗਈ ਸੀ ਜੀ।
ਠੀਕ ਹੈ ਜੀ।
ਉਦੋਂ ਜਿਹੜਾ ਮਾਹੌਲ ਸੀ, ਉਦੋਂ ਲੇਡੀਜ਼ ਨੂੰ ਜਾਂ ਫੀਮੇਲ ਸਿੰਗਰ ਨੂੰ ਇੰਨਾ ਉਹ ਨਹੀਂ ਸੀ ਹੁੰਦਾ, ਪਰਿਵਾਰਾਂ ਦੇ ਵਿੱਚ ਉਤਸ਼ਾਹ ਨਹੀਂ ਸੀ ਹੁੰਦਾ ਕੋਈ ਕੁੜੀ ਗੀਤ ਗਾਵੇ। ਤਾਂ ਉਹ ਬੀਬਾ ਜੀ ਕਿੱਦਾਂ ਸਟੈਬਲਿਸ਼ ਹੋਏ ਇਸ ਲਾਈਨ 'ਚ?
ਐਕਚੁਅਲ ਪਿਤਾ ਜੀ ਸਾਡੇ ਅਗਾਂਹ ਵਧੂ ਖਿਆਲ ਸੀ ਉਹਨਾਂ ਦੇ ਬਹੁਤ।
ਅਫਸਰ ਸੀ।
ਉਹ ਇਹਨਾਂ ਗੱਲਾਂ ਨੂੰ ਨਹੀਂ ਕਹਿੰਦੇ, ਕੁੜੀ ਤੇ ਮੁੰਡੇ 'ਚ ਕੋਈ ਫਰਕ ਨਹੀਂ।
ਜੀ ਜੀ, ਨਹੀਂ, ਸ਼ੁਰੂਆਤ ਕਿੱਦਾਂ ਹੋਈ ਜੀ ਫਿਰ?
ਸਾਡੇ ਰਿਸ਼ਤੇਦਾਰਾਂ ਨੇ ਬੜੀ ਮੁਖਾਲਫਤ ਕੀਤੀ ਇਸ ਚੀਜ਼ ਦੀ।
ਅੱਛਾ ਜੀ।
ਅੱਛਾ ਜੀ।
ਬਹੁਤ ਜ਼ਿਆਦਾ।
ਜੀ।
ਇੱਥੋਂ ਤੱਕ ਕਿ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਸੀ ਨੰਬਰਦਾਰ, ਉਹਨਾਂ ਦੀ ਬੜੀ ਚੜ੍ਹਾਈ ਸੀ।
ਜੀ।
ਬੜੇ ਵੱਡੇ ਵੱਡੇ ਦੋਸਤ ਸੀ ਉਹਨਾਂ ਦੇ।
ਹਾਂਜੀ।
ਉਹ ਕਹਿੰਦੇ ਸੀ, ਮੈਂ ਮਾਰ ਹੀ ਦੇਣਾ। ਅੱਛਾ। ਜੇ ਇਹਨਾਂ ਨੇ ਗਾਇਆ।
ਉਹ ਵੀ ਵਿਰੋਧ ਕਰਦੇ ਸੀਗੇ।
ਘਰੇ ਵੀ ਵਿਰੋਧ ਸੀ?
ਘਰ 'ਚ ਵੀ ਵਿਰੋਧਤਾ ਸੀ।
ਅੱਛਾ ਜੀ, ਫਾਦਰ ਸਾਹਿਬ ਸਹਿਯੋਗ ਦਿੰਦੇ ਸੀ ਪਰ?
ਫਾਦਰ ਸਾਹਿਬ ਪੂਰੇ ਸਹਿਯੋਗ 'ਚ ਸੀਗੇ।
ਅੱਛਾ ਜੀ।
ਜਦੋਂ ਉਹਨਾਂ ਨੇ ਸਿੱਖਣਾ ਸ਼ੁਰੂ ਕਰਤਾ, ਇੱਥੇ ਹੋਸਟਲ 'ਚ ਪੜ੍ਹਦੇ ਸੀ, ਗਵਰਨਮੈਂਟ ਕਾਲਜ ਫਾਰ ਵੂਮੈਨ ਲੁਧਿਆਣੇ।
ਅੱਛਾ ਜੀ।
ਜਿੱਥੋਂ ਬੀਏ ਕੀਤੀ ਹੈ।
ਜੀ।
ਉੱਥੋਂ ਫਿਰ ਬੀਏ, ਜਦੋਂ ਬੀਏ ਫਾਈਨਲ 'ਚ ਸੀਗੇ, ਜਿੱਥੋਂ ਜ਼ਿਆਦਾ ਉਹਨਾਂ ਦਾ ਉਤਸ਼ਾਹ ਵਧਿਆ।
ਜੀ।
ਪ੍ਰਤਾਪ ਸਿੰਘ ਕੈਰੋਂ ਇੱਥੇ ਮੁੱਖ ਮੰਤਰੀ ਆਉਂਦਾ ਹੁੰਦਾ ਇੱਥੇ।
ਉਸ ਟਾਈਮ ਦੇ ਮੁੱਖ ਮੰਤਰੀ ਸੀ।
ਉਸ ਸਮੇਂ ਦੇ ਸੀਗੇ ਮੁੱਖ ਮੰਤਰੀ।
60-65 ਦੀ ਗੱਲ ਹੈ ਇਹ।
ਹਾਂਜੀ।
ਜੀ।
ਇਹਨਾਂ ਨੇ ਉਦੋਂ ਗਾਇਆ ਗੀਤ, ਉਹ ਗੀਤ ਸੀਗਾ, ਨਹਿਰੂ ਸਰਕਾਰ ਦੀਆਂ, ਏਦਾਂ ਕਰਕੇ ਕੋਈ ਗੀਤ ਸੀਗਾ।
ਸਰਕਾਰ ਨਾਲ ਰਿਲੇਟਡ ਸੀ।
ਸਰਕਾਰ ਨਾਲ ਰਿਲੇਟਡ ਗੀਤ ਸੀ।
ਠੀਕ ਆ।
ਕਾਲਜ ਵਾਲਿਆਂ ਨੇ ਤਿਆਰ ਕਰਵਾਇਆ ਸੀ।
ਜੀ ਜੀ ਜੀ
ਉਹ ਸੁਣ ਕੇ ਬੜਾ ਬਹੁਤੇ ਖੁਸ਼ ਹੋ ਗਿਆ ਬਹੁਤ।
ਠੀਕ ਆ।
ਤੇ ਉਹਨੇ ਪ੍ਰਿੰਸੀਪਲ ਨੂੰ ਬੁਲਾ ਕੇ ਕਹਿੰਦਾ ਵੀ ਇਹ ਕੁੜੀ ਮੈਂ ਜਿੱਥੇ ਗਾਉਣ ਜਾਵਾਂਗਾ, ਜਿੱਥੇ ਮੈਂ ਕਿਸੇ ਪ੍ਰੋਗਰਾਮ ਤੇ ਤੇ ਇਹ ਲੜਕੀ ਨੂੰ ਉੱਥੇ ਲੈ ਕੇ ਆਓ।
ਪ੍ਰੋਗਰਾਮ ਜਾਵਾਂਗਾ,
ਵਾਹ।
ਅੱਛਾ ਜੀ।
ਕੈਰੋਂ ਸਾਹਿਬ ਕਹਿੰਦੇ?
ਕੈਰੋਂ ਸਾਹਿਬ ਨੇ ਆਖਿਆ।
ਅੱਛਾ ਜੀ।
ਉਹ ਪ੍ਰਿੰਸੀਪਲ ਕਹਿੰਦੀ ਵੀ ਅਸੀਂ ਕਿਵੇਂ ਲਿਆ ਸਕਦੇ ਆਂ?
ਜੀ।
ਇਹ ਲੜਕੀ, ਇਹ ਲੜਕਾ ਹੋਵੇ ਅਲੱਗ ਗੱਲ ਹੈ।
ਜੀ।
ਵੀ ਇਹਦੇ ਪੇਰੈਂਟਸ ਨਾਲ ਤੁਸੀਂ ਗੱਲ ਕਰੋ, ਵੀ ਉਹ ਲਿਜਾਣ ਤੇ ਲਿਜਾਣ, ਅਸੀਂ ਨਹੀਂ ਲਿਜਾ ਸਕਦੇ।
ਠੀਕ ਆ।
ਉਹਨਾਂ ਨੇ ਫਿਰ ਭੈਣ ਜੀ ਨੂੰ ਬੁਲਾ ਲਿਆ, ਬੇਟਾ ਬੀਬਾ, ਤੇਰੇ ਪਿਤਾ ਜੀ ਦਾ ਕੀ ਨਾਂ ਹੈ? ਦੱਸਿਆ। ਉਹ ਕਿੱਥੇ ਨੇ? ਕਹਿੰਦੇ ਜੀ ਉਹ ਮਾਨਸਾ ਲੱਗੇ ਹੋਏ ਨੇ।
ਠੀਕ ਹੈ।
ਤਹਿਸੀਲ ਭਲਾਈ ਅਫਸਰ।
ਜੀ।
ਉਹਨਾਂ ਨੋਟ ਕਰ ਲਿਆ ਤਾਂ ਜਦੋਂ ਆਪਣਾ ਚਲੇ ਗਏ।
ਉਹਨਾਂ ਤੁਹਾਡੇ ਪਿਤਾ ਜੀ ਨਾਲ ਸਿੱਧੀ ਗੱਲ ਕਰ ਲਈ ਫਿਰ?
ਉਹਨਾਂ ਨੇ ਗੱਲ ਕੀ ਕਰ ਲਈ, ਹਫ਼ਤੇ ਬਾਅਦ ਬਦਲੀ ਹੋ ਗਈ ਫਿਲੌਰ।
ਅੱਛਾ, ਉਹਨਾਂ ਦੀ।
ਹਫ਼ਤੇ ਬਾਅਦ ਹੀ।
ਨੇੜੇ ਆ।
ਅੱਛਾ ਜੀ।
ਫਿਲੌਰ ਤਹਿਸੀਲ ਚ ਉਹਨਾਂ ਦੀ ਬਦਲੀ ਹੋ ਗਈ।
ਠੀਕ ਹੈ।
ਪਿਤਾ ਜੀ ਫਿਲੌਰ ਰਹਿਣ ਲੱਗ ਗਏ।
ਹਾਂਜੀ।
ਅਸੀਂ ਰਹਿੰਦੇ ਸੀਗੇ ਉਦੋਂ ਪਿੰਡ ਖੁੰਮਣਾ, ਹਾਂਜੀ।
ਖੁੰਮਣਾ।
ਅਮਲੋਹ।
ਤੇ ਭੈਣ ਜੀ ਉਦੋਂ ਹੋਸਟਲ ਸੀਗੇ ਇੱਥੇ।
ਠੀਕ ਆ।
ਬਸ ਉੱਥੋਂ ਫਿਰ ਪਿਤਾ ਜੀ ਸਾਨੂੰ, ਅਸੀਂ ਵੀ ਛੁੱਟੀਆਂ ਹੋਈਆਂ, ਸਾਨੂੰ ਵੀ ਉੱਥੇ ਫਿਲੌਰ ਲੈ ਆਏ।
ਠੀਕ ਆ।
ਉੱਥੇ ਰਹੇ ਡੇਢ ਦੋ ਮਹੀਨੇ ਅਸੀਂ, 2 ਮਹੀਨੇ ਦੀਆਂ ਛੁੱਟੀਆਂ ਦੇ ਵਿੱਚ।
ਹਾਂਜੀ।
ਚਲੋ ਬਸ ਫਿਰ ਭੈਣ ਜੀ ਨੇ ਜਾਣਾ ਸ਼ੁਰੂ ਕਰਤਾ।
ਠੀਕ।
ਉਹ ਏਦਾਂ ਹੀ ਚੱਲਦਿਆਂ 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 ਸਾਨੂੰ ਦੋਨਾਂ ਨੂੰ ਵੀ ਭੈਣ ਜੀ ਇੱਕ ਵਾਰੀ ਨਾਲ ਲੈ ਗਏ, ਮੈਨੂੰ ਤੇ ਰਣਬੀਰ ਨੂੰ।
ਅੱਛਾ ਜੀ।
ਤੇ ਸਾਡੇ ਤੋਂ ਵੀ ਉੱਥੇ ਸਟੇਜ ਤੇ ਅਸੀਂ ਗਾਇਆ।
ਕੈਰੋਂ ਸਾਹਿਬ ਦੀ ਸਟੇਜ।
ਕੈਰੋਂ ਸਾਹਿਬ ਦੀ ਸਟੇਜ ਤੇ, ਇੱਕ ਨਹੀਂ ਬਹੁਤ ਸਟੇਜਾਂ ਤੇ ਗਾਇਆ ਵੈਸੇ ਤਾਂ। ਇਹ ਪਹਿਲਾ ਟਾਈਮ ਹੈ, ਪਹਿਲੀ ਵਾਰੀ ਜਦੋਂ ਗਏ।
ਠੀਕ।
ਜੀ।
ਬਾਅਦ ਕੈਰੋਂ ਸਾਹਿਬ ਕਹਿੰਦੇ, ਇਹ ਮੁੰਡੇ ਦੀ ਆਵਾਜ਼ ਤਾਂ ਬਿਜਲੀ ਵਰਗੀ ਹੈ, ਰਣਬੀਰ ਰਾਣੇ ਨੂੰ ਕਹਿੰਦੇ।
ਅੱਛਾ ਜੀ।
ਤੇ ਇਹਦੀ ਬਾਦਲ ਵਰਗੀ ਆਵਾਜ਼ ਹੈ। ਮੇਰੀ ਥੋੜ੍ਹੀ ਭਾਰੀ ਆਵਾਜ਼ ਸੀ।
ਅੱਛਾ ਜੀ।
ਠੀਕ ਹੈ।
ਤੇ ਸਾਨੂੰ ਫਿਰ ਬਾਦਲ ਤੇ ਬਿਜਲੀ ਕਹਿਣ ਲੱਗ ਪਏ, ਸਕੂਲ 'ਚ ਵੀ ਤੇ ਆਮ ਵੀ।
ਉਦੋਂ ਤੁਸੀਂ ਪੜ੍ਹਦੇ ਸੀਗੇ?
ਉਦੋਂ ਪੜ੍ਹਦੇ ਸੀ ਅਸੀਂ।
ਅੱਛਾ ਜੀ।
ਠੀਕ ਹੈ ਜੀ।
ਤੇ ਬੜਾ ਸਾਡਾ ਬਾਦਲ ਤੇ ਬਿਜਲੀ, ਬਸ ਇਹ ਚੱਲਣਾ।
ਜੀ।
ਫਿਰ ਬਾਅਦ ਦੇ ਵਿੱਚ ਪੜ੍ਹਾਈ ਪੂਰੀ ਹੋ ਗਈ ਤੇ ਏਦਾਂ ਇੱਥੋਂ ਸ਼ੁਰੂਆਤ ਏਦਾਂ ਹੋਈ ਹੈ ਸਾਡੀ।
ਤੇ ਬੀਬਾ ਜੀ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਸੰਪਰਕ 'ਚ ਕਿਵੇਂ ਆਏ? ਉਹਨਾਂ ਨੂੰ ਮੁੜ ਕੇ ਉਸਤਾਦ ਬਣਾਇਆ ਹੈ ਨਾ ਉਹਨਾਂ ਨੇ?
ਹਾਂ ਜੀ, ਮੈਂ ਦੱਸਦਾ। ਉਸ ਤੋਂ ਬਾਅਦ ਭੈਣ ਜੀ ਨੇ ਜੋ ਬੀਏ ਕਰ ਲਈ, ਫਿਰ ਉਹਨਾਂ ਕਲਾਸੀਕਲ ਦਾ ਵੀ ਐਮਏ ਕੀਤੀ।
ਜੀ। ਜੀ।
ਤੇ ਗੁਰਬਾਣੀ ਤਾਂ ਸਾਰੀ ਕਲਾਸੀਕਲ 'ਚ ਹੈ, ਤੁਹਾਨੂੰ ਪਤਾ ਹੀ ਹੈ।
ਜੀ, ਜੀ।
ਉਹ ਗੁਰਬਾਣੀ ਬਾਖੂਬੀ ਗਾਉਂਦੇ ਹੁੰਦੇ ਸੀ ਤੇ ਰਾਗੀ ਵੀ ਤੋਬਾ ਕਰ ਜਾਂਦੇ ਸੀ।
ਸ਼ਬਦ ਰਿਕਾਰਡ ਨੇ, ਉਹ ਐਸੀਆਂ ਕੰਪੋਜ਼ਾਂ।
ਹਾਂਜੀ, ਸ਼ਬਦ ਰਿਕਾਰਡ। ਫਿਰ ਉਹ ਲੋਕ ਗੀਤਾਂ ਬਾਰੇ ਬਹੁਤਾ ਗਿਆਨ ਨਹੀਂ ਸੀਗਾ।
ਅੱਛਾ ਜੀ।
ਕਿਉਂਕਿ ਓਪਨਲੀ ਉਹ ਬੀਏ ਕਰਨ ਤੋਂ ਬਾਅਦ ਕਿਹੜਾ ਉਹ ਗਾਉਣ ਜਾਂਦੇ ਸੀ।
ਠੀਕ ਹੈ।
ਉਹਨਾਂ ਨੇ ਫਿਰ ਲੁਧਿਆਣੇ ਰਹਿਣ ਲੱਗ ਗਏ ਸੀ।
ਹਾਂਜੀ।
ਫਿਰ ਯਮਲਾ ਜੀ ਨੂੰ ਉਸਤਾਦ ਧਾਰਿਆ।
ਠੀਕ ਆ।
ਲੋਕ ਗੀਤ ਉਹਨਾਂ ਕੋਲੋਂ ਸਿੱਖੇ।
ਲੋਕ ਗਾਇਕੀ ਜਿਹੜੀ ਉਹ ਯਮਲਾ ਜੀ ਕੋਲੋਂ ਸਿੱਖੀ।
ਉਹਨਾਂ ਕੋਲੋਂ ਉਹਨਾਂ ਕੋਲੋਂ ਸਿੱਖੀ ਔਰ ਸਿੱਖ ਕੇ ਉਹਨੂੰ ਇੰਨਾ ਕੁ ਉਹਨਾਂ ਨੇ ਬੁਲੰਦ ਕੀਤਾ ਕਿ ਉਹ ਲੋਕ ਗਾਇਕੀ ਨੂੰ, ਵੀ ਅੱਜ ਉਹਨਾਂ ਦਾ
ਹਾਂਜੀ।
ਅੱਜ ਵੀ ਮਿਸਾਲ ਆ।
ਅੱਜ ਵੀ ਮਿਸਾਲ ਜਿੰਦਾ ਹੈ।
ਉਹ ਆਉਣ ਵਾਲੇ ਸਮੇਂ 'ਚ ਰਹਿੰਦੀ ਦੁਨੀਆ ਤੱਕ ਮਿਸਾਲ ਰਹਿਣੀ ਹੈ।
ਮਿਸਾਲ ਰਹਿਣੀ ਹੈ।
ਕੋਈ।